ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਹਰਪ੍ਰੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਪ੍ਰਧਾਨ ਸਨੌਰ।
ਸਰ, ਕਿਹੜੀ ਕਿਹੜੀ ਮੰਗਾਂ ਨੂੰ ਲੈ ਕੇ ਅੱਜ ਰੈਲੀ ਕਰ ਰਹੇ ਹੋ, ਟਰੈਕਟਰ ਰੈਲੀ?
ਅੱਜ ਪੂਰੇ ਭਾਰਤ ਦੇ ਪੰਜ ਸੌ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਸਾਡੀਆਂ ਪੁਰਾਣੇ ਸੰਘਰਸ਼ ਦੀਆਂ, ਕਿਸਾਨੀ ਸੰਘਰਸ਼ ਜਿਹੜਾ ਦਿੱਲੀ ਸਵਾ ਸਾਲ ਆਪਾਂ ਅੰਦੋਲਨ ਲੜਿਆ, ਉਸ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ, ਜਿਹਦੇ ਵਿੱਚ ਐਮਐਸਪੀ ਦਾ ਕਾਨੂੰਨ, ਬਿਜਲੀ ਐਕਟ ਵੀਹ ਸੌ ਵੀਹ ਤੇ ਕਰਜ਼ਾ ਮੁਕਤ ਤੇ ਆਪਣਾ ਅਜੇ ਮਿਸ਼ਰਾ ਟੈਣੀ, ਜਿਹਨੂੰ ਅਜੇ ਤੱਕ ਕੋਈ ਸਖਤ ਸਜ਼ਾ ਨਹੀਂ ਦਿੱਤੀ ਗਈ, ਤੇ ਯੂਪੀ ਦੇ ਉਹ ਕਿਸਾਨ ਜਿਹੜੇ ਪੀੜਤ ਕਿਸਾਨ ਨੇ, ਉਹਨਾਂ ਨੂੰ ਅਜੇ ਤੱਕ ਕੋਈ ਨੌਕਰੀ ਮੁਆਵਜ਼ਾ ਜਿਹੜਾ ਪੂਰੀ ਤਰ੍ਹਾਂ ਨਹੀਂ ਦਿੱਤਾ ਗਿਆ। ਸਰਕਾਰ ਦੀ ਇਸ ਧੱਕੇਸ਼ਾਹੀ ਦੇ ਖਿਲਾਫ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੂਰੇ ਭਾਰਤ ਦੇ ਵਿੱਚ ਇੱਕ ਕਿਸਾਨ ਮਾਰਚ, ਜਿਹਨੂੰ ਟਰੈਕਟਰ ਪਰੇਡ ਦੱਸਿਆ ਜਾ ਰਿਹਾ, ਪੰਜਾਬ ਦੇ ਭਾਰਤ ਦੇ ਲੋਕਾਂ ਨੂੰ ਵੀ ਆ ਜਿਹੜੀ ਅਸਲੀ ਪਰੇਡ ਆ, ਇਹ ਪੰਜਾਬ ਦੇ ਭਾਰਤ ਦੇ ਮਿਹਨਤਕਸ਼ ਲੋਕ ਅੱਜ ਪੰਜਾਬ ਦੇ ਵਿੱਚ ਲੋਕਾਂ ਨੂੰ ਦਿਖਾਉਣ ਜਾ ਰਹੇ ਆ ਵੀ ਇੱਕ ਪਾਸੇ ਸਰਕਾਰ ਛੱਬੀ ਜਨਵਰੀ ਨੂੰ ਝੰਡਾ ਚੜ੍ਹਾ ਕੇ ਕਹਿੰਦੀ ਆ ਵੀ ਅਸੀਂ ਲੋਕਾਂ ਦੇ ਹਮਦਰਦੀ ਆ, ਪਰ ਦੂਜੇ ਪਾਸੇ ਆਪਾਂ ਭਾਰਤ ਦੇ ਵਿੱਚ ਦੇਖ ਰਹੇ ਆ ਕਿਸਾਨ, ਮਜ਼ਦੂਰ ਤੇ ਜਿੰਨੀਆਂ ਵੀ ਟਰੇਡ ਯੂਨੀਅਨਾਂ ਨੇ, ਹੋਰ ਅਦਾਰੇ ਨੇ ਜਿਹੜੇ, ਸਾਰੇ ਅੱਜ ਸੜਕਾਂ ਦੇ ਉੱਤੇ ਨੇ। ਮੋਦੀ ਦੀ ਸਰਕਾਰ ਤੇ ਪੰਜਾਬ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਇਹ ਕਹਿੰਦੀ ਆ ਵੀ ਅਸੀਂ ਲੋਕ ਹਮਾਇਤੀ ਆ, ਅਸੀਂ ਲੋਕਾਂ ਦੇ ਵੱਡੇ ਕੰਮ ਕਰ ਰਹੇ ਆ, ਲੋਕਾਂ ਲਈ ਵੱਡੇ ਵਧੀਆ ਕਾਨੂੰਨ ਲੈ ਕੇ ਆ ਰਹੇ ਆ, ਪਰ ਦੂਜੇ ਪਾਸੇ ਆਪਾਂ ਦੇਖੀਏ ਵੀ ਮੋਦੀ ਸਰਕਾਰ ਨੇ ਭਾਰਤ ਦੇ ਵਿੱਚ ਇੱਕ ਨਵਾਂ ਕਾਨੂੰਨ ਡਰਾਈਵਰਾਂ ਦੇ ਖਿਲਾਫ ਪਾਸ ਕੀਤਾ, ਜਿਹਦੇ ਵਿੱਚ ਸਾਡੇ ਆਮ ਲੋਕ ਪੰਜ ਹਜ਼ਾਰ ਦਸ ਹਜ਼ਾਰ ਦੀ ਨੌਕਰੀ ਕਰਦੇ ਆ ਡਰਾਈਵਰ, ਉਹ ਭਲਾ ਕਿੱਥੋਂ ਸੱਤ ਲੱਖ ਰੁਪਈਆ ਜੁਰਮਾਨਾ ਤੇ ਦਸ ਸਾਲ ਦੀ ਸਜ਼ਾ ਕੱਟੂਗਾ? ਤੇ ਦੂਜੇ ਪਾਸੇ ਆ ਐਮਐਸਪੀ ਵਾਸਤੇ ਪੂਰੇ ਭਾਰਤ ਦੇ ਵਿੱਚ ਸਾਡੀ ਜਥੇਬੰਦੀ ਤੇ ਸੰਯੁਕਤ ਕਿਸਾਨ ਮੋਰਚਾ ਲੜ ਰਿਹਾ। ਫਿਰ ਮੋਦੀ ਸਰਕਾਰ ਇਹਨਾਂ ਲੋਕਾਂ ਦੀਆਂ ਇਹ ਗੱਲਾਂ ਸੁਣ ਕੇ ਇਸ ਹੱਲ ਤੇ ਕਿਉਂ ਨਹੀਂ ਆਉਂਦੀ ਵੀ ਸਟੇਟ ਵਾਈਜ਼ ਜਿਵੇਂ ਵੀ ਹੋ ਸਕਦਾ ਵੱਖ-ਵੱਖ ਸਟੇਟਾਂ ਨੂੰ ਸਟੇਟਾਂ ਦੇ ਆਧਾਰ ਤੇ ਐਮਐਸਪੀ ਤੈਅ ਕੀਤੀ ਜਾਵੇ, ਕਿਉਂਕਿ ਇਹ ਮੁੱਦਾ ਜਿਹੜਾ ਐਮਐਸਪੀ ਦਾ ਬਹੁਤ ਵੱਡਾ ਮੁੱਦਾ ਏ। ਇਸ ਨੂੰ ਸੁਲਝਾਉਣ ਦੇ ਲਈ ਜਿਹੜਾ ਇੱਕ ਮੀਟਿੰਗ ਕਮੇਟੀ ਬਣਾਈ ਆ, ਜਿਹਦੇ ਚੋਂ ਅੱਜ ਤੱਕ ਕਿਸਾਨਾਂ ਦਾ ਕਿਸੇ ਆਗੂ ਨਹੀਂ ਲਿਆ ਕੋਈ ਵੀ ਜਥੇਬੰਦੀ ਦਾ। ਇਹ ਸਿਰਫ ਕਮੇਟੀਆਂ ਨੇ, ਜਿਵੇਂ ਸ਼ਾਂਤਾਕਾਰ ਸ਼ਾਂਤਾ ਕੁਮਾਰ ਕਮੇਟੀ ਦੀਆਂ ਰਿਪੋਰਟਾਂ ਪਹਿਲਾਂ ਲਾਗੂ ਕਰ ਰਹੇ ਨੇ। ਤੇ ਕਿਸਾਨ ਪੰਜਾਬ ਦੇ, ਭਾਰਤ ਦੇ ਇਹ ਗੱਲ ਕਹਿੰਦੇ ਆ ਵੀ ਸਾਨੂੰ ਸਵਾਮੀਨਾਥਨ ਰਿਪੋਰਟ ਦੇ ਮੁਤਾਬਕ ਫਸਲਾਂ ਦਾ ਭਾਅ ਤੇ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਇਆ ਜਾਵੇ। ਸੋ ਅੱਜ ਅਸੀਂ ਇਹ ਲੋਕ ਇਕੱਠੇ ਹੋਏ ਆ ਭਾਰਤ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਵੱਖ-ਵੱਖ ਸੂਬਿਆਂ ਦੇ ਵਿੱਚ ਦੱਸਣ ਦੇ ਲਈ ਵੀ ਜਿਹੜੇ ਲੋਕ ਨੇ ਮਜਬੂਰ ਹੋ ਕੇ ਲੱਖਾਂ ਕਰੋੜਾਂ ਦਾ ਤੇਲ ਫੂਕ ਕੇ ਅੱਜ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਇਹ ਮਾਰਚ ਕਰਕੇ ਦੱਸਣ ਜਾ ਰਹੇ ਆ ਵੀ ਇਹ ਸਰਕਾਰਾਂ ਦੇ ਦਿਖਾਉਣ ਦੇ ਰੂਪ ਹੋਰ ਨੇ ਤੇ ਲੋਕਾਂ ਦੇ ਵਿੱਚ ਆਉਣ ਦੇ ਜਿਹੜੇ ਰੂਪ ਆ ਉਹ ਹੋਰ ਆ, ਕਿਉਂਕਿ ਇਹ ਸਰਕਾਰ ਪੰਜਾਬ ਦੇ ਲੋਕਾਂ ਦੀ ਸਰਕਾਰ ਨਹੀਂ, ਇਹ ਉਹ ਕਾਰਪੋਰੇਟ ਘਰਾਣਿਆਂ ਦੀ ਤੇ ਨਾਲ ਅੰਬਾਨੀ, ਅਡਾਨੀ ਤੇ ਵਿਸ਼ਵ ਵਪਾਰ ਸੰਸਥਾ ਦੇ ਨਾਲ ਮਿਲ ਕੇ ਚੱਲ ਰਹੀ ਆ। ਇਹ ਸਰਕਾਰ ਨੂੰ, ਮੋਦੀ ਨੂੰ ਇੱਕ ਮੋਹਰਾ ਬਣਾਇਆ ਗਿਆ ਤੇ ਚਲਾਉਣ ਵਾਲੇ ਵਿਸ਼ਵ ਵਪਾਰ ਸੰਸਥਾ ਤੇ ਕਾਰਪੋਰੇਟ ਘਰਾਣੇ ਨੇ, ਜਿਨ੍ਹਾਂ ਨੇ ਪੰਜਾਬ ਦੀ ਧਰਤੀ ਤੇ ਪੰਜਾਬ ਦੀ ਜ਼ਮੀਨ ਤੇ ਵੱਡੇ ਪੱਧਰ ਤੇ ਹਮਲਾ ਕਰਨਾ। ਅੱਜ ਅਸੀਂ ਇਹਨਾਂ ਕਿਸਾਨਾਂ ਨੂੰ ਦੱਸਣ ਦੇ ਲਈ ਇਹ ਪਰੇਡ ਕਰ ਰਹੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਣੀਆਂ ਜਿਹੜੀਆਂ ਜ਼ਮੀਨਾਂ ਨੇ, ਉਹਨਾਂ ਜ਼ਮੀਨਾਂ ਨੂੰ ਸਾਂਭ ਕੇ ਆਪਾਂ ਆਪਣੀਆਂ ਜ਼ਮੀਨਾਂ ਬਚਾਈਏ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਾਰਪੋਰੇਟ ਘਰਾਣਿਆਂ ਦੀ, ਵਿਸ਼ਵ ਵਪਾਰ ਸੰਸਥਾ ਦੀ ਪੰਜਾਬ ਦੀ ਕਣਕ ਦੇ ਉੱਤੇ ਅੱਖ ਆ, ਕਿਉਂਕਿ ਮੱਧ ਪ੍ਰਦੇਸ਼ ਦੀ ਕਣਕ ਆ ਜਿਹੜੀ, ਉਹਨੂੰ ਲੰਬੇ ਸਮੇਂ ਦੇ ਲਈ ਸਟੋਰੇਜ ਨਹੀਂ ਕੀਤਾ ਜਾ ਸਕਦਾ। ਜਿਹੜੀ ਪੰਜਾਬ ਦੀ ਕਣਕ ਆ ਭਰਾਵੋ, ਇਹਨੂੰ ਤੀਹ ਸਾਲ ਤੱਕ ਜਮ੍ਹਾਂ ਕੀਤਾ ਜਾ ਸਕਦਾ। ਇਸ ਕਰਕੇ ਇਹਨਾਂ ਕਾਰਪੋਰੇਟ ਘਰਾਣਿਆਂ ਦੀ ਅੱਖ ਆ ਜਿਹੜੀ, ਉਹ ਪੰਜਾਬ ਦੀ ਕਣਕ ਤੇ, ਪੰਜਾਬ ਦੀ ਜ਼ਮੀਨ ਤੇ, ਪੰਜਾਬ ਦੇ ਪਾਣੀਆਂ ਤੇ ਅੱਖ ਆ। ਅਸੀਂ ਸਾਡੇ ਕਿਸਾਨਾਂ ਨੂੰ ਦੱਸਣਾ ਚਾਹੁੰਦੇ ਆ ਵੀ ਵੱਡੇ ਪੱਧਰ ਤੇ ਜਿਵੇਂ ਦਿੱਲੀ ਦੇ ਅੰਦੋਲਨ ਤੇ ਆਪਾਂ ਇਕੱਠੇ ਹੋਏ ਆ, ਇਸ ਤਰ੍ਹਾਂ ਇਕੱਠੇ ਹੋ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਵੱਡਾ ਸੰਘਰਸ਼ ਜਿਹੜਾ ਵਿੱਢਣ ਜਾ ਰਹੇ ਆ, ਨਵੀਂ ਖੇਤੀ ਨੀਤੀ ਤੇ ਪੰਜਾਬ ਦੇ ਵਿੱਚ ਅੰਦੋਲਨ ਕਰਨ ਜਾ ਰਹੇ ਆ। ਪੰਜਾਬ ਦੇ ਲੋਕ ਵੱਡੇ ਪੱਧਰ ਤੇ ਇਕੱਠੇ ਹੋਣਗੇ।
ਸਰ, ਕੀ ਮੰਗਾਂ ਹੈ ਤੇ ਕਿਹੜੇ ਮੰਗ- ਮੰਗਾਂ ਨੂੰ ਲੈ ਕੇ ਤੁਸੀਂ ਰਾ- ਰੋਸ ਮਾਰਚ ਕਰ ਰਹੇ ਹੋ?
ਕਾਫੀ ਮੰਗਾਂ ਸਾਡੇ ਸਾਥੀ ਨੇ ਦੱਸ ਚੁੱਕੇ ਨੇ ਤੁਹਾਨੂੰ। ਕੁਝ ਮੰਗਾਂ ਜਿਸ ਤਰ੍ਹਾਂ ਕਿ ਅਸੀਂ ਕਿਸਾਨਾਂ ਨੂੰ ਬੁਢਾਪਾ ਪੈਨਸ਼ਨ ਆ ਜਿਹੜੀ, ਉਹ ਲਾਗੂ ਕਰਾਉਣ ਵਾਸਤੇ, ਮਜ਼ਦੂਰਾਂ ਨੂੰ ਵਾਸਤੇ, ਉਹਦੇ ਵਾਸਤੇ ਵੀ ਇਹ ਨਵੀਆਂ ਮੰਗਾਂ ਜਿਹੜੀਆਂ ਦਿੱਲੀ ਤੋਂ ਬਾਅਦ ਦੀਆਂ ਸੀਗੀਆਂ, ਕਈ ਮੰਗਾਂ ਸੀ, ਉਹ ਵੀ ਉਹ ਕਰੀਆਂ ਨੇ। ਇੱਕ ਜਿਹੜੀ ਜਨਤਕ ਵੰਡ ਪ੍ਰਣਾਲੀ ਆ, ਉਸ ਨੂੰ ਵੀ ਸਰਕਾਰ ਨੂੰ ਕਹਿੰਦੇ ਵੀ ਮਜ਼ਬੂਤ ਕੀਤਾ ਜਾਵੇ, ਤਾਂ ਕਿ ਗਰੀਬਾਂ ਨੂੰ ਆ ਜਿਹੜਾ ਸਸਤੇ ਭਾਅ ਦੇ ਉੱਤੇ ਕੱਪੜਾ, ਜੋ ਜਿੰਨੀਆਂ ਪਹਿਲਾਂ ਚੀਜ਼ਾਂ ਦੇ ਉੱਤੇ, ਵਸਤੂਆਂ ਦੇ ਉੱਤੇ ਸਰਕਾਰ ਸਸਤੇ ਰੇਟ ਗਰੀਬਾਂ ਨੂੰ ਡਿਪੂਆਂ ਦੇ ਵਿੱਚ ਮੁਹੱਈਆ ਕਰਾਉਂਦੀ ਸੀਗੀ।